ਦਾਵੇ ਵਿੱਚ ਐਨੇ ਮਾਰੇ ਹਾਲਾਤ ਆ ਕਿ 70 70 ਐਸਸੀ ਪੀਜੀ ਲੋਕਾਂ ਨੂੰ ਕਾਲਾ ਪੀਲਿਆ ਦੇ ਕੈਂਸਰ ਹੋ ਚੁੱਕਿਆ ਆਪਾਂ ਬਹੁਤ ਦੇਰ ਬਾਅਦ ਉੱਠਿਆ ਇਹ ਗੰਦੇ ਹੋਏ ਜ਼ਹਿਰ ਲਗਾਤਾਰ 4000 ਤੋਂ ਪਾਇਆ ਜਾ ਰਿਹਾ ਜੋ ਉਹਨਾਂ ਨੇ ਬੁੱਢੇ ਦਿਆ ਰਾਹੀਂ ਬੁੱਢਾ ਨਾਲਾ ਬਣਾ ਕੇ ਉਹ ਸਾਰਾ ਸੱਤੋ ਜ਼ਹਿਰ ਬਣਾਤਾ ਸੁਰਦਾਨੀ ਨਹੀਂ ਪੱਥਰ ਪਟਨ ਨਾਲ ਹੱਲ ਨਹੀਂ ਹੋਣਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿੰਨਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਹੈ ਸਾਰੀ ਗੰਦਗੀ ਸਾਡੇ ਵਿੱਚ ਪੈ ਰਹੀ ਆ ਭਰਾਵੋ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਰੇ ਸਾਡੇ ਨਾਲ ਖੜ ਕੇ ਆ ਬਾਈ ਮਕੋਜ ਕੜਾ ਸਾਰੀ ਸਾਰੀ ਟੀਮ ਖੜੀ ਆ ਐਸੇ ਬੁੱਢੇ ਦਰਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਕਰਤਾਰ ਸਿੰਘ ਸੰਧਵਾ ਇੱਥੇ ਵੀ ਇਹ ਕਹਿੰਦੇ ਹੁੰਦੇ ਸੀਗੇ ਕਿ ਆਹ ਦੇਖੋ ਜੀ ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਉਹ ਵੇਲੇ ਗੱਲਾਂ ਹੋਉਂਦੀਆਂ ਜਿਹੜੀਆਂ ਗੱਲਾਂ ਹੋ ਰਹਾ ਮੈਂ ਇਹਨੂੰ ਪੰਜਾਬ ਦਾ ਨੀਰ ਮੰਨਦਾ ਨੀਰ ਆਹ ਦੇਖੋ 15 ਅਗਸਤ ਨੂੰ ਜਿਹੜਾ ਅੱਥੇ ਬੁਲਦਪੁਰ ਸ਼ੀਸ਼ਾ ਲਾ ਕੇ ਭਾਸ਼ਣ ਦੇ ਰਿਹਾ ਹੈ ਲੱਕ ਨਹੀਂ ਮੈਂ ਤਾਂ ਲੋਕਾਂ ਦੇ ਨਿਕਲ ਕੇ ਆਇਆ ਮੈਂ ਸੱਫਾ ਜਾ ਕੇ ਬਾਬਾਂ ਤਾਂ ਖੇਡਦਾ ਹੁੰਦਾ ਅੱਜ ਇੰਨਾ ਫਿਰ ਖੜਾ ਹੋ ਗਿਆ ਇਹਨਾਂ ਡਾ ਲੱਟਣ ਲੱਗਿਆ ਆਪਣੇ ਲੋਕਾਂ ਤੋਂ ਕਿ ਫੁੱਟ ਨੂੰ ਛਿਸ਼ੇ ਲਾ ਕੇ ਅਸੀਂ ਮਾਰ ਰਹੇ ਆ ਯਰਾਂ ਦੇ ਨਾਲ ਤੇ ਇੱਕ ਨਾ ਫੈਕਟਰੀ ਨਾ ਲਾਦੇ ਜੀ ਅੱਗੇ ਪੰਜਾਬ ਚ ਕਿੰਨੀਆਂ ਫੈਕਟਰੀਆਂ ਨਹੀਂ ਸੀ ਲਈ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਡਾ ਸਹੀ ਮੰਡੀਕਰਨ ਹੋ ਜੇ ਸਾਡੇ ਆ ਬੈਠਿਆ ਕਿਸਾਨਾਂ ਦਾ ਅੰਮੀ ਨਹੀਂ ਹੋ ਗਿਆ ਸ਼ੰਭੂ ਦੇ ਖਨੋਰੀ ਉੱਤੇ ਗੰਗਾ ਮਾਰੀ ਜਾਂਦੇ ਗੋਲਡਨ ਮੋਲਕੇ ਬੰਦੇ ਮਾਰੀ ਜਾਂਦੇ ਆ ਆ ਦਰਸ਼ਨਾ ਹੋ ਰਹੀਆਂ ਸਾਰੇ ਲੋਕਾਂ ਦੀ ਆਹ ਉਹ ਪਾਣੀ ਐ ਜੇ ਤੁਸੀਂ ਲਗਾਤਾਰ ਪੀ ਰਹੇ ਹੋ ਫਿਰੇ 35 ਸਾਲ ਤੋਂ ਪਰ ਉਹਨੇ ਕਿੰਨੇ ਤਰ੍ਹਾਂ ਦੇ ਕੈਮੀਕਲ ਜਰੇਨੀਅਮ ਤੇ ਕਿੰਨੇ ਤੋਂ ਨਹੀਂ ਜ਼ਹਿਰਾ ਪਾਣੀ ਚਾ ਭਰਾਵੋ ਆ ਮੈਂ ਕਹਿਣਾ ਚਾਹੁੰਦਾ ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ ਆ ਆ ਪਾਣੀ ਦੇ ਵਿੱਚੋਂ ਇੱਕ ਬੂਤ ਭਰ ਲੈਣੇ ਇੱਕ ਬੂੰਦ ਵੀ ਸਭ ਤੋਂ ਪਹਿਲਾਂ ਫਤਿਹ ਦੀ ਸਾਨ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਗਾਤਾਰ ਆਪਾਂ 18 ਜੂਨ ਤੋਂ ਤੁਰੇ ਆ ਸਮੁੱਚੀ ਸਾਡੀ ਟੀਮ ਮੋਰਚਾ ਕਰੇ ਪਾਣੀਆਂ ਦਾ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਪੂਰੇ ਪੰਜਾਬ ਚ ਘੁੰਮੀ ਆ ਸਾਡਾ ਇੱਕ ਇੱਕ ਕਦਮ ਜੋ ਤੁਸੀਂ ਚੱਲ ਕੇ ਅੱਜ ਲੁਧਿਆਣੇ ਆਇਆ ਸਰ ਮੱਥੇ ਆ ਪਰ ਮੈਂ ਬੇਨਤੀ ਕਰਦਾ ਕਿ ਇੱਥੇ ਜਿੰਨੇ ਵੀ ਤੁਸੀਂ ਇਨਸਾਨ ਆਏ ਹੋ ਇਹ ਤੁਸੀਂ ਪੂਰੇ ਪੰਜਾਬ ਨੂੰ ਬਚਾਉਣ ਲਈ ਆਏ ਹੋ ਕਿਉਂਕਿ ਜਿਹੜੇ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਜਿਸ ਤਰ੍ਹਾਂ ਦੇ ਨਾਲ ਮੈਂ ਦੱਖਣੀ ਮਾਲਵੇ ਦੇ ਪਿੰਡਾਂ 'ਚ ਗਿਆ ਲੁਧਿਆਣੇ ਤੋਂ ਲੈ ਕੇ ਫਰੀਦਪੁਰਾ ਮੋਗਾ ਮੁਕਸਰ ਫਰੀਦਕੋਟ ਹਵੋਰ ਕਾ ਪਿੰਡਾਂ ਦੇ ਵਿੱਚ ਇੰਨੇ ਮਾਰੇ ਹਾਲਾਤ ਆ ਵੀ 70 70 ਰਸਿਸਪੀ ਦੀ ਲੋਕਾਂ ਨੂੰ ਕਾਲਾ ਪੀੜਿਆ ਦੇ ਕੈਂਸਰ ਹੋ ਚੁੱਕਿਆ ਜਵਾਕਾਂ ਨੂੰ ਪਿਆਰ ਤੋਂ ਪਿਆਰਕ ਬਿਮਾਰੀਆਂ ਲੱਗ ਚੁੱਕੀਆਂ ਨੇ ਆਪਾਂ ਬਹੁਤ ਦੇਰ ਬਾਅਦ ਉੱਠਿਆ ਇਹ ਗੰਦੇ ਹੋਏ ਜ਼ਹਿਰ ਲਗਾਤਾਰ 40 ਸਾਲ ਤੋਂ ਪਾਇਆ ਜਾ ਰਿਹਾ ਜੋ ਇਹਨਾਂ ਨੇ ਗੁੱਡੇ ਦਰਿਆ ਰਹੀਂ ਬੁੱਢਾ ਨਾਲਾ ਬਣਾ ਕੇ ਉਹ ਸਾਰਾ ਸਤਲੁਜ ਜ਼ਹਿਰ ਬਣਾਤਾ ਕੱਲ ਇਹਨਾਂ ਦਾ ਇੱਥੇ ਐਮਐਲਏ ਆ ਕੇ ਡਰਾਮੇ ਕਰ ਰਿਹਾ ਹੈ ਕਿ ਮੈਂ ਜੀ ਨਹੀਂ ਪੱਥਰ ਪਟਦਾ ਜੀ ਮੇਰੀ ਸਰਕਾਰ ਸੁਣਦੀ ਨਹੀਂ ਜੀ ਮੇਰਾ ਪ੍ਰਸ਼ਾਸਨ ਸੁਣਦਾ ਨਹੀਂ ਨਹੀਂ ਪੱਥਰ ਪਟਣ ਨਾਲ ਹੱਲ ਨਹੀਂ ਹੋਣਾ ਪੱਟਣੀਆਂ ਡੈਗ ਫੈਕਟਰੀਆਂ ਦੀਆਂ ਪੈਪਾ ਪਟੋ ਉਹ ਬੋਰ ਬੰਦ ਕਰੋ ਜੇ ਧਰਤੀ ਇੱਥੇ ਯਾਰ ਪਾ ਰਹੇ ਆ ਉਹ ਬੁੱਢੇ ਦਰਿਆਜ ਪੰਡੀਆਂ ਯਾਰਾਂ ਬੰਦ ਕਰੋ ਉਹ ਹਜ਼ਾਰਾਂ ਫੈਕਟਰੀਆਂ ਜਿੰਨਾਂ ਦਾ ਗੰਧ ਲਗਾਤਾਰ ਇੱਥੇ ਪੈ ਰਿਹਾ ਜਰਨੀਮ ਪੈ ਰਿਹਾ ਕੈਮੀਕਲ ਪੈ ਰਿਹਾ ਉਹ ਹਜ਼ਾਰਾਂ ਇੱਥੇ ਡੈਰੀਆਂ ਜਿੰਨਾਂ ਦੇ ਪਸ਼ੂਆਂ ਦਾ ਗੋਆਬਿਸ਼ਾਫ ਸੁੱਟਲੇ ਜਾ ਰਿਹਾ ਉਹ ਇੱਥੇ ਲੱਖਾਂ ਦੀ ਆਬਾਦੀ ਲੁਧਿਆਣੇ ਦੀ ਉਹਨਾਂ ਦਾ ਜਿੰਨਾ ਸੀਰੇ ਦਾ ਪਾਣੀ ਸਾਰਾ ਸੱਤ ਵਿੱਚ ਪੈ ਰਿਹਾ ਉਹ ਇੱਥੇ ਹਜ਼ਾਰਾਂ ਹਸਪਤਾਲ ਜਿਨ੍ਹਾਂ ਦੇ ਹਜ਼ਾਰਾਂ ਮਰੀਜ਼ ਰੋਜ਼ ਆਉਂਦੇ ਆ ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਦਾ ਮਰੀਜ਼ ਆਉਂਦਾ ਸਾਰੀ ਗੰਦਗੀ ਸੱਤ ਵਿੱਚ ਪੈ ਰਹੀ ਆ ਭਰਾਵੋ ਜੇ ਇਸ ਕਰਕੇ ਆਪ ਜੀ ਨਾਲ ਇਕੱਠੇ ਹੋਇਆ ਇਹ ਕੱਟ ਸਦਾ ਇੱਥੇ ਇੱਕ ਤਸਵੀਰਾਂ ਦੇਊਗਾ ਕਿ ਜੇ 15 ਸਤੰਬਰ ਤੱਕ ਇਹਲਾ ਪੰਦ ਨਹੀਂ ਕਰਦੇ ਤਾਂ 15 ਸਤੰਬਰ ਤੋਂ ਬਾਅਦ ਜਾਂ 15 ਸਤੰਬਰ ਦੇ ਦਿਨ ਕੋਈ ਵੀ ਮੀਟਿੰਗ ਕਰਕੇ ਆਪਾਂ ਇੱਕ ਤਰੀਕ ਦਾ ਐਲਾਨ ਕਰ ਦਵਾਂ ਹੈ ਵੀ ਅਸੀਂ ਚਾਹੇ ਫੈਕਟਰੀਆਂ ਬੰਦ ਕਰਕੇ ਚਾਹੇ ਬੁੱਢੇ ਸਰਾਜ ਬੰਦ ਮਾਰ ਕੇ ਜੋ ਵੀ ਕਰਨਾ ਉਹ ਕਰਨਾ ਹੀ ਪਾਣਾ ਤੇ ਉਦੋਂ ਜਿੱਦੇ ਤੁਹਾਨੂੰ ਸੁਣਾ ਦਿੱਤਾ ਜਾਊਗਾ ਭਾਦੋ ਉਹਦੇ ਪੰਜਾਬ ਦੇ ਵਿੱਚੋਂ ਜੇ ਵੀ ਅੱਜ ਕੋਨੇ ਕੋਨੇ ਚ ਆਏ ਆ ਆਪਣੀਆਂ ਟਰਾਲੀਆਂ ਲੈ ਕੇ ਟਰੈਕਟਰ ਲੈ ਕੇ ਮਿੱਟੀਆ ਭਰ ਕੇ ਗੱਤੇ ਲੈ ਕੇ ਭਰ ਕੇ ਮਿੱਟੀ ਨਾਲ ਜੀਸੀਆਂ ਲੈ ਕੇ ਕੰਨਾ ਬੱਠਣ ਲੈ ਕੇ ਇੱਥੇ ਪਹੁੰਚਦੇ ਉਹਦੇ ਪੈਰ ਦਿੱਤੀ ਨਾ ਪਾਓ ਜੇ ਆਪਾਂ ਇਹਨੂੰ ਦੇਖੀਗੇ ਵੀ ਕੋਈ ਹੋਰ ਉੱਠ ਕੇ ਹਰਿਆਣਾ ਨੂੰ ਇਹਨਾਂ ਬੁੱਢੇ ਗਰੀਆਣਾ ਨੂੰ ਬੁੱਢੇ ਨਾਲੋਂ ਬੰਦ ਮਾਰੀਵਾ ਤਾਂ ਅਸੀਂ ਕਰਾਂ ਦੇ ਬੈਠੀ ਪਾਵੋ ਮੌਤ ਨੂੰ ਗੱਲਾਂ ਲਾ ਲਾਂਗੇ ਸੋਸ਼ ਕਰਕੇ ਤੁਹਾਨੂੰ ਬੇਨਤੀ ਹੈ ਆ ਪੰਜਾਬ ਦਾ ਮੁੱਖ ਮੰਤਰੀ ਜਿڑا ਕਰੇ ਸਾਡੇ ਨਾਲ ਖੜਕੇ ਆ ਬਾਈ ਮਕੋਜ ਕੜਾ ਸਾਰੀ ਸਾਰੀ ਟੀਮ ਖੜੀ ਆ ਐਸੇ ਬੁੱਢੇ ਦਰਿਆ ਤੇ ਪੰਜਾਬ ਦਾ ਮੁੱਖ ਮੰਤਰੀ ਆ ਪੰਜਾਬ ਦਾ ਸਪੀਕਰ ਕਰਤਾਰ ਸਿੰਘ ਸੰਧਵਾ ਇੱਥੇ ਵੀਡੀਓ ਪਉਦੇ ਹੁੰਦੇ ਸੀਗੇ ਕਿ ਆਹ ਦੇਖੋ ਜੀ ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ ਆ ਆ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਚੁੱਪ ਕਰਿਆ ਬੈਠਾ ਕਦੇ ਬੋਲਦਾ ਹੁੰਦਾ ਸੀ ਕਿ ਧਰਤੀ ਦੇ ਤਣ ਜਿਹੜਾ ਪਾਨਾ ਜਾ ਰਹੀਆਂ ਬੋਲ ਕਰਕੇ ਫੈਕਟਰੀਆਂ ਜਿਹੜਾ ਪਾ ਰਹੀਆਂ ਨੇ ਇਹਦਾ ਲੋਕਾਂ ਦਾ ਏਕਾ ਸੀ ਲੋਕਾਂ ਦੀ ਤਾਕਤ ਸੀਗੀ ਕਿ ਜੀਰਾ ਫੈਕਟਰੀ ਤੁਸੀਂ ਬੰਦ ਕਰਾਤੀ ਆ ਮੱਤੇ ਵਾਲਾ ਜੰਗਲ ਤੁਸੀਂ ਬਚਾ ਲਿਆ ਲੋਕਾਂ ਦੀ ਤਾਕਤ ਨੇ ਇਹ ਭਰਾਵੋ ਇਹ ਜਦੋਂ ਮੂਹੇ ਬਣਿਆ ਸੀਗਾ ਉਦੋਂ ਦੀਆਂ ਗੱਲਾਂ ਹੋਰ ਸੀ ਅੱਜ ਦੀਆਂ ਗੱਲਾਂ ਹੋਰ ਹੈ ਮਾਏ ਨੂੰ ਪੰਜਾਬ ਦਾ ਨੀਰੋ ਮੰਨਦਾ ਨੀਰੋ ਉਹ ਕਹਿੰਦੇ ਰੋਮ ਦਾ ਰਾਜਾ ਹੋਇਆ ਨੀਰੋ ਰੋਮ ਛੜਦਾ ਸੀ ਬੁੱਲਦਾ ਸੀ ਮੱਚ ਰਿਆ ਸੀ ਮਰ ਰਿਆ ਸੀ ਤੇ ਰੋਮ ਸੰਗੀਤ ਦੇ ਨਜ਼ਾਰੇ ਲੈਂਦਾ ਸੀ ਬੰਸਰੀ ਵਜਾ ਰਿਹਾ ਸੀ ਅੱਜ ਪੰਜਾਬ ਛੜਦਾ ਵਰਦਾ ਰੋਜ਼ ਦਰਜਨਾ ਮੁੰਡੇ ਚਿੱਤੇ ਨਾਲ ਮਾਰ ਰਿਹਾ ਟੀਕੇ ਲਾ ਕੇ ਮਾਰ ਰਿਹਾ ਰੋਜ਼ ਗੋਹਨਾ ਚੱਲਦੀ ਹੈ ਕੱਲ ਅੰਨਾਰਾਈ ਦੇ ਘਰੇ ਜਾ ਕੇ ਗੋਹਨਾ ਮਾਰ ਗਏ ਆ ਪਾਸੇ ਮਾਨਸਾ ਦੇ ਨੌਜਵਾਨ ਮੁੰਡਾ ਮਾਰਤਾ ਰੋਜ਼ ਗੋਹਨਾ ਮਾਰ ਕੇ ਸੜੇ ਨੌਜਵਾਨ ਅਰੀ ਮੌਤੇ ਕਾਤ ਪਰਾ ਜਾ ਰਿਹਾ ਰੋਜ਼ ਪੰਜਾਬ ਦੇ 11 ਮੁੰਡੇ 12 ਬਾਰਾਂ ਨੂੰ ਭੱਜ ਰਹੇ ਆ ਪੰਜਾਬ ਖਾਲੀ ਹੋ ਰਿਹਾ ਪ੍ਰਵਾਸ ਹੋ ਰਿਹਾ ਇੱਥੇ ਪਾਣੀਆਂ ਦੇ ਦੇ 11 ਪਾਕਿਸਤਾਨੀ ਮਾਰਿਆ ਜਾ ਰਿਹਾ ਸਾਡੀ ਕਿਸਾਨੀ ਨੂੰ ਮਾਰਿਆ ਜਾ ਰਿਹਾ ਹੈ ਸਾਡੇ ਮਜ਼ਦੂਰਾਂ ਨੂੰ ਮਾਰਿਆ ਜਾ ਰਿਹਾ ਹੈ ਇਹ ਪੰਜਾਬ ਦਾ ਨੀਰੋ ਇਹ ਝੁਟਕੇ ਦੇ ਥਾਣੇ ਦਾ ਪ੍ਰੂਫ ਹੈ ਇਹ ਕਹਾਣੀਆਂ ਸੁਣਾ ਰਿਹਾ ਹੈ ਇਹ ਗੱਪ ਰੋੜ ਰਿਹਾ ਹੈ ਇਹ ਲੋਕਾਂ ਨੂੰ ਇਹ ਡੰਗਾ ਟਪਾ ਰਿਹਾ ਕਿ ਮੈਂ ਚਾਰ ਗਾਵਾਂ ਬਾਦਲਾਂ ਨੂੰ ਕੱਢ ਦੂੰਗਾ ਮੈਂ ਚਾਰ ਗਾਵਾਂ ਗਾਸ ਨੂੰ ਕੱਢ ਦੂੰਗਾ ਲੋਕ ਕਹਿਣਗੇ ਬੱਲੇ ਬੱਲੇ ਬਹੁਤ ਕੈਂਟ ਬੰਦਾ ਹੈ ਕਿ ਤਿੰਨ ਸਾਲ ਦੇ ਵਿੱਚ ਕੀ ਕੀਤਾ ਸਵਾਲ ਹੈ ਉਹਦਾ ਬੇਕਾਫੀ ਲੋਕਾਂ ਨੂੰ ਪਿੱਛੇ ਜਨਵਾਤੇ ਇੰਨੂ 92 ਬੰਦੇ ਦੇ ਉੱਤੇ ਤੂਠੀ ਕੀਤਾ ਸਵਾਲੇ ਪੈਦਾ ਹੁੰਦਾ ਹੈ ਪਰ ਅੱਜ ਵੀ ਪੰਜਾਬ ਦੇ ਲੋਕੋ ਸਮਝਣ ਦੀ ਲੋੜ ਹੈ ਮੈਂ ਅੱਜ ਤੁਹਾਨੂੰ ਇਹ ਰੇਖੜੇ ਖੜ ਕੇ ਕਹਿਣਾ ਚਾਹੁੰਦਾ ਇਹ ਪੰਜਾਬ ਦਾ ਸਭ ਤੋਂ ਮਾੜਾ ਘਟਿਆ ਲਿਖਿਤ ਬੰਦਾ ਸਭ ਤੋਂ ਗਾ ਮੇਰੀ ਗੱਲ ਤੇ ਤੇ ਰੱਖਿਓ ਕਿਉਂਕਿ ਬੰਦਾ ਐਵੇਂ ਜਾਂ ਨੂੰ ਇਹ ਜਿਵੇਂ ਬੜੀ ਕੋਸ਼ਿਸ਼ ਨਾਲ ਤਰੇਣੀ ਚਾਹੀਦੀ ਹੈ ਬਹਿ ਸਾਰੇ ਇਹੋ ਜਿਹੇ ਹੁੰਦੇ ਆ ਜਿਹੜੇ ਇੱਕ ਵਾਰੀ ਕੁਰਸੀ ਤੇ ਬਹਿ ਜਾਂਦੇ ਆ ਮੁਰਕੋ ਜਾ ਕੇ ਦਿੱਲੀ ਯਾ ਚੱਪਲਾਂ ਛੱਡਦੇ ਉਹਨਾਂ ਜੁੱਤੀ ਚੜਦੇ ਜਾ ਕੇ ਕਿ ਸਾਡੀ ਕੁਰਸੀ ਸਲਾਮਤ ਰਹਿ ਜਾਏ ਪੰਜਾਬ ਨੂੰ ਜਿੰਨਾ ਮਰਜ਼ੀ ਅੱਗ ਲਾ ਕੇ ਮਾਰਨਾ ਮਚਾਉਣਾ ਮਚਾ ਦਿਓ ਸਾਨੂੰ ਕੋਈ ਪਰਵਾਹ ਨਹੀਂ ਓਏ ਲਾਂਟੀ ਲੋਕੋ ਜੇ ਪੰਜਾਬ ਮਰ ਗਿਆ ਲੋਕ ਮਰ ਗਏ ਸੋਧੀਆਂ ਕੁਰਸੀਆਂ ਕਿੰਨੇ ਸਲਾਮਤ ਰਹਿਣਗੀਆਂ ਸੋਚੋ ਲੋਕਾਂ ਕਰਕੇ ਤੁਸੀਂ ਕੌਣ ਆ ਆ ਦੇਖੋ 15 ਅਗਸਤ ਨੂੰ ਜਿਹੜਾ ਆਪੇ ਬੁਲਟproof ਸ਼ੀਸ਼ਾ ਲਾ ਕੇ ਭਾਸ਼ਣ ਦੇ ਰਿਹਾ ਹੈ ਇਹ ਕਹਿੰਦਾ ਵੀ ਮੈਂ ਤਾਂ ਲੋਕਾਂ ਦੇ ਨਿਕਲ ਕੇ ਆਇਆ ਮੈਂ ਸੱਖਾਂ ਜਾ ਕੇ ਬਾਬਾਂ ਤਾਂ ਖੇਡਦਾ ਹੁੰਦਾ ਅੱਜ ਇੰਨਾ ਫਿਰ ਖੜਾ ਹੋ ਗਿਆ ਇੰਨਾ ਡਰ ਲੱਟਣ ਲੱਗਿਆ ਆਪਣੇ ਲੋਕਾਂ ਤੋਂ ਕਿ ਬੰਡੂ ਨੂੰ ਸ਼ੀਸ਼ੇ ਲਾ ਕੇ ਛੋਡੇ ਪੱਟਿਆਂ ਨੂੰ ਛੋਟਾ ਜਿੰਵਸਤਨਾ ਨੂੰ ਛੋਡੇ ਸਕੂਲਾਂ ਨੂੰ ਜਿਹੜੀ ਮੇਲ ਬਾਜੀ ਬਜਨ ਪਾਲਸੀਆਂ ਦੇ ਤਹਿਤ ਸੈਂਟਰ ਦੇ ਹਵਾਲੇ ਕਰ ਰਿਹਾ ਹੈ ਛੋਟੀ ਸਿੱਖਿਆ ਜੀ ਮਹਿੰਗੀ ਹੋ ਜਣੀਏ ਵੀ ਗਰੀਬਾਂ ਦੇ ਬਸਤਾ ਰੋਗ ਨਹੀਂ ਆਣਾ ਇੱਥੇ ਤੇ ਸੈਂਟਰ ਨੇ ਇੱਥੇ ਆਪਣੀ ਆਰਥਿਕ ਤੁਹਾਡਾ ਇਤਿਹਾਸ ਬਦਲਣਾ ਤੁਹਾਡਾ ਸਾਥ ਬਦਲਣਾ ਤੁਹਾਡਾ ਦਸਤਾ ਬਦਲਣਾ ਉਹ ਆਪਣੇ ਹੀਰੋ ਬਣਾਉਣਗੇ ਸਾਡੇ ਨੂੰ ਹੀਰੋ ਬਣਾਉਣਗੇ ਇਹ ਲਗਾਤਾਰ ਹਾਟੋਕਾ ਬਣ ਕੇ ਸੈਂਟਰ ਦਾ ਪੰਜਾਬ ਨੂੰ ਕਬੂਲ ਮਾਰ ਰਿਹਾ ਜਿੰਮੇ ਜੋ ਇਹਦੀ ਜ਼ਿੰਮੇਵਾਰੀ ਹੈ ਇਹ ਇੱਕ ਮਿੰਟ ਦੇ ਬੰਦ ਕਰਾ ਸਕਦਾ ਹੈ ਇੱਥੇ ਟੀਮ ਆਈ ਸੀਗੀ ਜਿੰਨਾਂ ਦੇ ਵਿੱਚ 200 ਸਿਟੀ ਆ ਵੀ ਆਇਆ ਸੀਗਾ 35 ਫੈਕਟਰੀਆਂ ਸੀ ਲੋਕਾਂ ਦੀ ਬੰਦ ਕਰਨਾ ਸੀ ਅਸੀਂ ਪੁੱਛਣਾ ਚਾਹੁੰਦੇ ਹਾਂ ਇਸ ਟੀਮ ਨੂੰ ਉਹ ਵਿਕਾਸਵਾ ਕਮੇਟੀ ਨੂੰ ਉਹ ਨਮੀਰ ਸੋਸ਼ੀ ਚਾਹੂ ਜੇਕਰ ਨਾ ਮੈਂ ਧਰਤੀ ਹਵਾ ਪਾਣੀ ਬਚਾਉਣੇ ਆਂ ਵੀ ਭਾਈ ਸਾਹਿਬ ਕੋਸ਼ੀ ਮਿਲਦੀ ਧਰਤੀ ਹਵਾ ਪਾਣੀ ਭੁੱਲ ਗਏ ਬੋਲਿਆ ਜਾ ਕੇ ਉੱਥੇ ਪਾਰਲੀਮੈਂਟ ਦੇ ਬਾਅਦ ਕੀ ਦੇਖ ਵੀ ਸ਼ੋਡਾ ਗੋਪਰੇ ਉੱਤੇ ਜਾ ਕੇ ਵੀ ਜਿਹੜਾ ਜ਼ਹਿਰ ਸਾਨੂੰ ਦੇ ਕੇ ਮਾਰਿਆ ਜਾ ਰਿਹਾ ਉਹਦੇ ਵਿਰਾਰ ਅਸੀਂ ਲੋਕਾਂ ਨੂੰ ਦੋ ਐਮਪੀ ਬੋਲਿਆ ਆ ਰਾਜੇ ਬਲੈਂਕ ਵਰਗੇ ਕੋਠੀਆਂ ਦੇ ਹੱਕ ਚ ਦੋਲ ਕੇ ਆਏ ਆ ਇਹ ਕਹਣਗੇ ਜੀ ਜੋ ਟਰੈਕਟਰਾਂ ਲੱਗੀਆਂ ਵਿਕਾਸ ਨਹੀਂ ਹੋਣਾ ਇਹ ਵਿਕਾਰਾਂ ਦੇ ਰਾਜ ਰੋੜਾ ਬਣਦੇ ਆ ਇੱਕ ਪਾਸੇ ਜ਼ਿੰਦਗੀ ਹੈ ਇੱਕ ਪਾਸੇ ਮੌਤ ਆ ਕਿਹਨੂੰ ਚੁਣੋਂਗੇ ਇੱਕ ਪਾਸੇ ਪੈਸਾ ਹੈ ਇੱਕ ਪਾਸੇ ਜ਼ਿੰਦਗੀ ਹੈ ਕਿਹਨੂੰ ਚੁਣੋਂਗੇ ਯਾਰ ਜੇ ਜਾਨ ਆ ਦਾ ਜਹਾਨ ਹੈ ਉਹ ਕਹਿੰਦਾ ਵੀ ਉਹ ਸੋਨੇ ਦਾ ਕੀ ਪੰਨਾ ਦਾ ਪੱਠ ਪਿਓ ਸੋਨੇ ਦਾ ਕੰਨਾ ਨਹੀਂ ਖਾਵੇ ਅਸੀਂ ਮਾਰ ਰਹੇ ਆ ਯਾਰਾਂ ਦੇ ਨਾਲ ਤੇ ਇੱਕ ਦਾ ਫੈਕਟਰੀਆਂ ਲਾਦੇ ਜੀ ਅੱਗੇ 50 ਕਿੰਨੀਆਂ ਫੈਕਟਰੀਆਂ ਸੀ ਲਈ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਡੀਆਂ ਖੇਤੀ ਦੇ ਮੁੱਲ ਮਿਲ ਜਾਣ ਸਾਡੀਆਂ ਬਰਨਾਂ ਦੇ ਮੁੱਲ ਮਿਲ ਜਾਣਾ ਸਾਡਾ ਸਹੀ ਮੰਡੀਕਰਨ ਹੋਵੇ ਸਾਡੇ ਆ ਬੈਠਿਆ ਕਿਸਾਨ ਅੱਤ ਕੈ ਨਹੀਂ ਹੋਗੇ ਸ਼ੰਭੂ ਦੇ ਖਨੋਰੀ ਦੇ ਉੱਤੇ ਡਾਂਗਾ ਮਾਰੀ ਜਾਂਦੇ ਗੋਲੀਆਂ ਮਾਰ ਕੇ ਬੰਦੇ ਮਾਰੀ ਜਾਂਦੇ ਆ ਆ ਦੁਸ਼ਿਆ ਹੋ ਰਹੀਆਂ ਸਾਡੇ ਲੋਕਾਂ ਦੀ ਛੋਪਰਾਵੋ ਸੋਚਣ ਦੀ ਲੋੜ ਆ ਹੁਣ ਘਰੇ 'ਚ ਬੈਠੀ ਇਨੀ ਗੱਲਬਾਤ ਨਹੀਂ ਨਿਕਲਣਾ ਪੈਣਾ ਦੁਰਨਾਪਕ ਨਹੀਂ ਯਾਦ ਰੱਖਿਓ ਪਿੱਛੇ ਮੈਂ ਇੱਕ ਵੀਡੀਓ ਪਾਈ ਸੀਗੀ 18 ਕਰੋੜ ਦਾ ਟੀਕਾ ਲੱਗਣਾ ਕਿ ਬੱਚੇ ਨੇ 18 ਕਰੋੜ ਦਾ ਅੱਠਵੀਂ ਨਰੀ ਉਮਰ ਆਉਦੀ 18-18 ਕਰੋੜ ਦੇ ਟੀਕੇ ਕਿੱਥੋਂ ਲਵਾ ਲਵੋ ਨੇ ਅਜਿਹਾ ਵਿਵਾਦ ਦਾ ਸਾਡੇ ਇਲਾਕਿਆਂ 'ਨ ਲੱਗ ਰਹੀਆਂ ਨੇ ਸੋ ਘਰਾਂ ਦੇ ਵਿੱਚ ਬੈਠ ਕੇ ਮੌਤ ਨੂੰ ਡੀਟਨ ਨਾਲੋਂ ਚੰਗਾ ਉੱਠ ਕੇ ਸੜਕਾਂ ਤੇ ਆ ਕੇ ਇਹ ਬੁੱਢੇ 드라마 ਨੂੰ ਬੰਦ ਮਾਰ ਕੇ ਭਰਾਵੋ ਜਿੱਦ ਤੇ ਤੁਹਾਨੂੰ ਸੱਦਾ ਦੇਵਾਂਗੇ ਉਹ ਦੇ ਪੜ ਦਿੱਤੀਆਂ ਪਾਇਓ ਵੱਡੀ ਗਿਣਤੀ ਦੇ ਪਹੁੰਚੋ ਤੇ ਇੱਕ ਮੇਰੀ ਬੇਨਤੀ ਹੋਰ ਆ ਸਾਰਿਆਂ ਨੂੰ ਆ ਪਾਣੀ ਦਿਖਾਓ ਜੀ ਆਹ ਦਿਖਾਓ ਆ ਸਾਡੇ ਹੱਥਾਂ ਦੀ ਬੋਤਲਾਂ ਨੇ ਆ ਕੱਢ ਦਿਓ ਸਾਰਿਆਂ ਨੂੰ ਆ ਇਹ ਪਾਣੀ ਹੈ ਜਾਂ ਤੁਸੀਂ ਲਗਾਤਾਰ ਪੀ ਰਹੇ ਹੋ ਪਿਲੇ 35-40 ਸਾਲ ਤੋਂ ਪਰ ਉਹਨੇ ਕਿੰਨੇ ਤਰ੍ਹਾਂ ਦੇ ਕੈਮੀਕਲ ਜਰੇਨੀਅਮ ਤੇ ਕਿੰਨੇ ਤਰ੍ਹਾਂ ਦੀ ਜ਼ਹਿਰ ਆ ਪਾਣੀ ਚ ਭਰਾਵੋ ਆ ਮੈਂ ਕਹਿਣਾ ਚਾਹੁੰਦਾ ਜਿਹੜੇ ਬੰਦੇ ਕਹਿੰਦੇ ਆ ਫੈਕਟਰੀਆਂ ਚਾਹੀਦੀਆਂ ਆ ਪਾਣੀ ਦੇ ਵਿੱਚੋਂ ਇੱਕ ਬੂੰਦ ਭਰ ਲੈਣੇ ਇੱਕ ਬੂੰਦ ਵੀ ਇੱਕ ਬੂੰਦ ਆਪਣੀ ਜੀਹ ਦੇ ਹੱਥ ਜਿਹੜੇ ਨਹੀਂ ਮੰਨ ਜਾਗੇ ਤੂੰ ਸਹੀ ਉਹਦੇ ਸੀ ਗਲਤ ਆ ਆ ਪਾਣੀ ਪੀ ਰਿਹਾ ਓ ਤੁਸੀਂ ਸੋ ਮੈਂ ਬੇਨਤੀ ਕਰਦਾ ਇੱਕ ਵਾਰ ਜਿੰਨੇ ਜਿੰਨ ਸੰਗ ਦੇ ਉੱਤੇ ਆਈਆਂ ਆ ਆਪਾਂ ਸਾਰਿਆਂ ਨੇ ਇੱਥੋਂ ਅਸ਼ੀਰਦ ਗੁਰਦਾਰ ਸਾਹਿਬ ਦੇ ਗੋਤਕ ਜਾਣਾ ਹੈ ਉੱਥੇ ਤੱਕ ਮਾਰਚ ਕਰਨਾ ਹੈ ਜਿਹੜੀਆਂ ਗੱਡੀਆਂ ਨੇ ਉਹ ਕੱਲਾ ਕੱਲਾ ਬੰਦਾ ਮੰਗਲ ਗੱਡੀਆਂ ਦੇ ਵਿੱਚ ਆਈ ਜਾਊਗਾ ਉਹ ਬਾਲੇ ਬੰਦੇ ਗੱਡੀਆਂ 'ਚ ਨਹੀਂ ਜਾਣੇ ਚਾਹੀਦੇ ਸਾਰੇ ਬੰਦਿਆਂ ਨੇ ਆਪਾਂ ਤੁਰ ਕੇ ਪਾਗਲ ਮਾਰਚ ਕਰਨਾ ਛੋੜੇ ਹੱਥਾਂ ਦੇ ਵਿੱਚ ਆ ਸਾਰੇ ਝੰਡੇ ਮੈਂ ਬੇਨਤੀ ਕਰੂੰਗਾ ਵੀ ਜਹਰ ਖਾਦੇ ਦੇ ਵਿੱਚ ਝੰਡਾ ਹੋਣਾ ਚਾਹੀਦਾ ਉਹ ਪਿੱਛੇ ਗੱਡੀ ਖੜੀ ਆ ਸਾਡੀ ਬੱਸ ਖੜੀ ਆ ਪਿੱਛੇ ਉਹਦੇ ਝੰਡੇ ਵੀ ਪਏ ਆ ਡੰਡੇ ਵੀ ਪਏ ਆ ਸਾਰਾ ਕੁਝ ਉੱਥੋਂ ਲੈ ਸਕਦੇ ਆ ਕੋਈ ਬੰਦਾ ਬਿਨਾਂ ਝੰਡੇ ਜੁਨਾ ਹੋ ਕੇ ਨਾਪਾਂ ਤੁਰ ਕੇ ਭਾਈ ਬਾਲਾ ਹੀ ਚੌਂਕ ਤੱਕ ਜਾਣਾ ਮੇਰਾ ਵੀਰ ਅਗਲੀ ਬੇਨਤੀ ਹੈ ਮੇਰੀ ਅੱਜ ਆਏ ਹੋ ਅੱਜ ਬਾਸ ਨਾ ਮੁੜ ਕੇ ਜਾਇਓ ਅੱਜ ਇੱਕ ਵਾਰੀ ਵਲੀਪੁਰ ਜਾ ਕੇ ਆਇਓ ਅੱਜ ਮੇਰੇ ਹੀ ਆ ਵਲੀਪੁਰ ਇੱਥੋਂ ਜਿੱਥੇ ਆ ਪਾਣੀ ਤੂੰ ਉੱਥੇ ਖੜ ਕੇ ਦੇਖੇ ਅੱਜ ਹੀ ਤੁਹਾਨੂੰ ਸਾਫ਼ ਹੋ ਜਾਊਗਾ ਕਿ ਅਸੀਂ ਕਿਹੜਿਆ ਗਹਿਰਾ ਪੀ ਰਹੇ ਆ ਯਾਰ ਉੱਥੇ 10 ਮਿੰਟ ਵੀ ਖੜਨਾ ਔਖਾ ਹੋ ਜਾਊਗਾ ਜਾ ਕੇ ਯੂ ਆਇਓ ਉੱਥੇ ਐ ਗੈਂਸਾ ਫਿਰ ਨੱਕ ਨੂੰ ਚੜਨਗੇ ਫਿਰ ਸਾਰੀ ਟਮਣੀ ਮੱਚੂਗੀ ਅੱਜ ਬੇਨਤੀ ਆ ਸਾਰੇ ਜਦੋਂ ਹੀ ਆਪਣਾ ਉਥੇ ਚਾਪ ਦੇ ਵਿੱਚ ਮਾਰਚ ਆਪਣਾ ਸਨਾਮਤ ਹੋਣਾ ਤਾਂ ਤੁਸੀਂ ਆਪ ਕੋ ਆਪਣੀਆਂ ਗੱਡੀਆਂ ਨਗਲ ਤੋਰੀਓ ਇਕੱਲਾ ਇਕੱਲਾ ਡਰਾਈਵਰ ਬੈਠ ਕੇ ਸਾਰੇ ਆਪਾਂ ਮੁਰੇ ਤੁਰ ਕੇ ਜਾਣਾ ਉਹ ਤੋਂ ਬਾਅਦ ਤੁਹਾਨੂੰ ਬੇਨਤੀ ਹੈ ਕਿ ਬਣੀਪੁਰ ਜਿੱਥੇ ਭਰ ਲਿਓ ਆਪਣੇ ਨਕਸ਼ੇ ਦੇ ਉੱਤੇ ਬਣੀਪੁਰ ਤੋਂ ਜਿੱਥੇ ਗੁੱਦਾ ਦਰਿਆ ਸਤਲੁਜ ਮਿਲਦਾ ਉੱਥੇ ਖੜ ਕੇ ਦੂਰ ਦੇਖ ਕੇ ਜਾਓ ਯਾਰ